ਹਾਂਜੀ, ਤੁਹਾਨੂੰ ਰੋਡ ਦਿਖਾਉਣੇ ਆ ਜਿਹੜਾ ਤਿਆਰ ਹੋਇਆ, ਭਾਰਤਮਾਲਾ ਰੋਡ ਪ੍ਰੋਸਪੈਰਿਟੀ ਤੇ ਨੈਸ਼ਨਲ ਹਾਈਵੇ ਨੇ ਇਹ, ਸ਼ਾਇਦ ਇਹ ਤੋਂ ਬਾਅਦ ਇੰਟਰਨੈਸ਼ਨਲ ਬਣ ਜਾਣੇ। ਇਹਨਾਂ ਦਾ ਨੁਕਸਾਨ ਜਾਂ ਇਹਨਾਂ ਦੇ ਫਾਇਦੇ ਉਹ ਤਾਂ ਸਮਾਂ ਦੱਸੇਗਾ, ਠੀਕ ਆ। ਤੁਹਾਨੂੰ ਪਹਿਲਾਂ ਇਹਦੀ ਆਪਾਂ ਬਣਤਰ ਦਿਖਾ ਦਿੰਨੇ ਆ ਕਿੱਦਾਂ ਬਣੇ ਨੇ। ਆ ਜਿਹੜਾ ਰਸਤੇ ਤੋਂ ਮੈਂ ਆ ਰਿਹਾ ਗਾ, ਇਹ ਜਮਾਂ ਲੇਟੈਸਟ ਆ। ਜਿਹੜਾ ਮੂਹਰੇ ਰੋਡ ਦਿਖਾਈ ਦੇ ਰਿਹਾ, ਇਹ ਪਟਿਆਲਾ ਸੁਨਾਮ ਵਾਲਾ ਰੋਡ ਆ, ਭਵਾਨੀਗੜ੍ਹ ਵਾਲਾ। ਜਿਹੜੇ ਤੋਂ ਮੈਂ ਪਿੱਛੋਂ ਆਇਆ ਗਾ, ਇਹ ਪਟਿਆਲਾ ਸੰਗਰੂਰ ਵਾਲਾ, ਚੰਡੀਗੜ੍ਹ ਵਾਲਾ, ਜਿਹੜਾ ਅੱਗੇ ਜਾ ਕੇ ਭਵਾਨੀਗੜ੍ਹ ਜਾ ਕੇ ਦੋਨੋਂ ਇੱਕੋ ਜਿਹੇ ਹੋ ਜਾਂਦੇ ਨੇ, ਠੀਕ ਆ। ਤੇ ਜਿਹੜਾ ਇੱਥੋਂ ਇਹ ਕ੍ਰਾਸ ਕੀਤਾ ਗਾ ਤੇ ਇੱਥੋਂ ਇਹਨਾਂ ਨੇ ਇਹਦੇ ਤੋਂ ਪੁਆਇੰਟ ਦਿੱਤਾ ਗਾ ਉੱਪਰ ਚੜ੍ਹਨ ਦਾ ਭਾਰਤਮਾਲਾ ਦੇ। ਹੁਣ ਅਗਲਾ ਤੁਹਾਨੂੰ ਹਿੱਸਾ ਦਿਖਾਉਣੇ ਆ। ਲਓ ਜੀ, ਹੁਣ ਜਿਹੜੇ ਰੋਡ ਆ ਇਹ ਤੁਹਾਨੂੰ ਉਹ ਦਿਖਾਇਆ ਸੀਗਾ, ਦੇਖੋ ਇਹ ਆ ਇਹਨਾਂ ਨੇ ਪੁਆਇੰਟ ਦਿੱਤਾ ਇੱਥੋਂ ਕ੍ਰਾਸ ਦਾ। ਆਹ ਚੀਜ਼ਾਂ ਦੀ ਉੱਪਰ ਮਨਾਹੀ ਆ, ਠੀਕ ਆ। ਦੇਖੋ ਹੈਗਾ ਨਾ ਬਾਹਰਲੇ ਸਿਸਟਮ ਨੂੰ। ਤੇ ਇਹ ਜਿਹੜਾ ਇੱਥੋਂ ਇਹਨਾਂ ਨੇ ਕੱਟ ਦਿੱਤੇ ਆ, ਮਤਲਬ ਚੜ੍ਹਨ ਦਾ। ਮਾਤਾ ਫਿਰਦੀਆਂ ਨੇ ਨਰੇਗਾ ਵਾਲੀ। ਜੰਮੂ ਕਟੜਾ ਹਾਈਵੇ ਨੇ ਬਣਿਆ। ਤੇ ਅੱਗੇ ਇਹਨਾਂ ਨੇ ਉਹ ਬਣਾਇਆ ਹੋਇਆ ਸ਼ੁਲਕ ਪਲਾਜ਼ਾ, ਅੱਗੇ ਫੀ ਪਲਾਜ਼ਾ ਅਹੈਡ। ਹਾਂਜੀ, ਜਿਹੜੇ ਨਵੇਂ ਬਣੇ ਨੇ ਰੋਡ ਆਪਣੇ ਭਾਰਤ ਦੇ, ਭਾਰਤਮਾਲਾ ਰੋਡ, ਜਿਹੜੇ ਨੈਸ਼ਨਲ ਹਾਈਵੇ ਨੇ ਤੇ ਇੰਟਰਨੈਸ਼ਨਲ ਹਾਈਵੇ ਅੱਗੇ ਜਾ ਕੇ ਬਣ ਜਾਣੇ ਨੇ, ਠੀਕ ਆ। ਤੇ ਉਹਨਾਂ ਤੁਹਾਨੂੰ ਇੱਕ ਚੀਜ਼ ਦਿਖਾਉਣਾ ਗਾ, ਦੇਖੋ। ਚਲੋ ਪੰਜਾਬੀ ਇਹਨਾਂ ਨੇ ਪਹਿਲ ਦੇ ਆਧਾਰ ਤੇ ਲਿਖੀ ਆ, ਲਿਖਣੀ ਵੀ ਚਾਹੀਦੀ ਆ। ਹਿੰਦੀ ਆ, ਹਿੰਦੀ ਸਾਡੀ ਮਤਲਬ ਨੈਸ਼ਨਲ ਭਾਸ਼ਾ ਸਾਡੀ, ਇਹ ਵੀ ਲਿਖਣੀ ਜ਼ਰੂਰੀ ਆ ਤੇ ਇੰਟਰਨੈਸ਼ਨਲ ਭਾਸ਼ਾ ਵੀ ਲਿਖਣੀ ਜ਼ਰੂਰੀ ਆ। ਚਲੋ ਇਹ ਛੱਡੋ। ਤੇ ਆਹ ਦੇਖੋ, ਇਹਨਾਂ ਦੇ ਵਿੱਚ ਮੈਨੂੰ ਐਂ ਲੱਗਦਾ ਵੀ MLA ਵੀ ਨਹੀਂ ਆ ਰਹੇ ਜਨਾਬ। ਇਹਦੇ ਵਿੱਚ ਲਿਖਿਆ ਹੋਇਆ ਹੈਗਾ National Highway Authority of India ਤੇ ਜੋ ਵੀ ਛੋਟ ਪ੍ਰਾਪਤ ਸਨਮਾਨਯੋਗ ਸ਼ਖਸੀਅਤਾਂ, ਜਿਹੜੇ ਇਹਨਾਂ ਨੂੰ ਛੋਟ ਆ, ਮਤਲਬ ਲੋਕਾਂ ਨੂੰ, ਠੀਕ ਆ। ਤੇ ਜਿਹੜਾ ਅੱਗੇ ਬੋਰਡ ਲੱਗਿਆ ਹੋਇਆ ਉਹ ਹੈਗਾ ਵਾਹਨ, ਮਤਲਬ ਜਿਹੜੇ ਜਿਹੜੇ ਵਹੀਕਲ ਆ ਰਹੇ ਆ, ਹਨਾ। ਇਹਦੇ ਵਿੱਚ ਇਹਨਾਂ ਨੇ MLA ਵੀ ਬਾਹਰ ਕਰਤੇ ਇਹਦੇ ਤੋਂ, ਸ਼ਾਇਦ ਉਹਨਾਂ ਦੀਆਂ ਗੱਡੀਆਂ ਆ ਸਕਦੀਆਂ ਨੇ। ਤੇ ਤੁਹਾਨੂੰ ਇਹਦੇ ਬਾਰੇ ਪੂਰੀ ਜਾਣਕਾਰੀ ਦੇਵਾਂਗੇ, ਬਣੇ ਰਹੋ ਸਾਡੇ ਨਾਲ। ਹਾਂ, ਹੁਣ ਤੁਸੀਂ ਦੇਖੋ ਵੀ ਇੱਥੋਂ ਜਿਹੜੀ ਐਂਟਰੀ ਹੈਗੀ ਵੀ ਤੁਸੀਂ ਕਟੜਾ ਜਾਣਾ ਜਾਂ ਦਿੱਲੀ ਜਾਣਾ, ਉਹ ਤੋਂ ਪਿੱਛੇ ਜਿਹੜਾ ਟੋਲ ਪਲਾਜ਼ਾ ਸੀਗਾ। ਤੇ ਹੁਣ ਜੇ ਤੁਸੀਂ ਉੱਪਰ ਚੜ੍ਹਨਾ ਇਹਦੇ, ਤਾਂ ਇਹ ਸ਼ਾਇਦ ਚਾਲੂ ਨੇ, ਗੱਡੀਆਂ ਆ ਰਹੀਆਂ ਨੇ।
ਤੁਹਾਨੂੰ ਦਿਖਾ ਕੇ ਲੈ ਕੇ ਆਉਣਾ। ਮੋਟਰਸਾਈਕਲ ਲੈ ਕੇ ਜਾ ਰਿਹਾ, ਉਸ ਤੋਂ ਬਾਅਦ ਚ ਨਹੀਂ ਲਿਜਾ ਸਕਦਾ ਇਹ, ਕਿਉਂਕਿ ਹੁਣ ਤਾਂ ਇਹ ਬਣ ਰਿਹਾ। ਆਹ ਦੇ ਨੋ ਸਟਾਪਿੰਗ। ਦੇਖੋ ਕਿੰਨੇ ਉੱਚੇ ਨੇ, ਉੱਚੇ ਬਣੇ ਹੋਏ ਨੇ, ਕਿੰਨੇ ਸੋਹਣੇ ਇਹਨਾਂ ਨੇ ਫੁੱਲ ਬੂਟੇ ਲਾਏ ਨੇ। ਠੀਕ ਆ, ਤੇ ਇਹ ਤੋਂ ਬਾਅਦ ਡਬਲ ਰੋਡ ਚੱਲ ਜਾਣਾ। ਦੇਖੋ ਕਟੜਾ ਜਿਹੜਾ 382 ਆ, ਜਿਹੜਾ ਮਲੇਰਕੋਟਲਾ ਉਹ ਇੱਥੋਂ 35 ਕਿਲੋਮੀਟਰ ਆ, ਪਰ ਉੱਥੇ ਕੱਟ ਦਿੱਤਾ ਨਹੀਂ ਦਿੱਤਾ ਇਹ ਨਹੀਂ ਆਪਾਂ ਨੂੰ ਪਤਾ ਹੈਗਾ। ਠੀਕ ਆ, ਦੇਖੋ ਇਹਨਾਂ ਨੇ ਉੱਪਰ ਦੇ ਰੋਡ ਆ ਜਿਹੜੇ ਇਹਨਾਂ ਨੇ ਤਿਆਰ ਕਰੇ ਆ ਇੱਥੇ ਸਾਰਾ। ਆਹ ਜਿਹੜਾ ਏਰੀਆ ਸਾਰਾ ਖਾਲੀ, ਇਹ ਮੇਰੇ ਹਿਸਾਬ ਨਾਲ ਜਿੱਦਾਂ ਖੁਸ਼ਕ ਬੰਦਰਗਾਹ ਬਣ ਰਹੀਆਂ ਨੇ, ਹਨਾ, ਤੇ ਉਹ ਹੋ ਸਕਦੇ ਨੇ ਇੱਥੋਂ ਲੋਡ ਅਨਲੋਡ ਹੋਣੀਆਂ ਚੀਜ਼ਾਂ। ਇਹਦੇ ਉੱਪਰ ਮੋਟਰਸਾਈਕਲ, ਟਰੈਕਟਰ ਤੇ ਆ ਮਤਲਬ ਆਟੋ ਆ ਜਿਹੜਾ, ਉਹਨਾਂ ਦੀ ਮਨਾਹੀ ਆ। ਤੇ ਆਹ ਨੀਚੇ ਪੁਲ ਆ। ਇਹ ਹੈਗੀ ਆ ਦੂਸਰੀ ਸਾਈਡ, ਜਿਹੜਾ ਮਤਲਬ ਪੰਜਾਬ 12A road ਆ, ਮਤਲਬ 12 ਨੰਬਰ ਰੋਡ ਆ। ਤੇ ਉੱਥੋਂ ਦੇਖੋ ਲਿਖਿਆ ਹੋਇਆ ਵੀ ਜੇ ਤੁਸੀਂ ਸੰਗਰੂਰ ਜਾਣਾ ਤਾਂ ਉੱਥੋਂ ਉਤਰ ਸਕਦੇ ਹੋ। ਠੀਕ ਆ, ਦਿੱਲੀ 250 ਕਿਲੋਮੀਟਰ ਇੱਥੋਂ। ਤੁਹਾਨੂੰ ਦਿਖਾਈ ਜਾ ਰਿਹਾ ਮੈਂ ਅੱਗੇ, ਦੇਖੀ ਜਾਇਓ ਤੁਸੀਂ। ਆਹ ਦੇਖੋ, ਫੀਸ ਪਲਾਜ਼ਾ ਅੱਗੇ ਹੈ। ਦੇਖੋ, ਇਹ ਰੋਡ ਨੇ ਸਾਰੇ, ਬਹੁਤ ਸ਼ਾਨਦਾਰ ਰੋਡ ਨੇ ਵੈਸੇ। ਫਾਇਦਾ ਨੁਕਸਾਨ ਇਹਨਾਂ ਦਾ ਸਮਾਂ ਦੱਸੇਗਾ। ਠੀਕ ਆ, ਮੇਰੇ ਸੋਚ ਮੁਤਾਬਕ ਤਾਂ ਫਾਇਦਾ, ਜੇ ਆਪਾਂ ਖੇਤੀਬਾੜੀ ਦੇ ਸੰਬੰਧ ਚ ਲਾਈਏ ਤਾਂ ਨੁਕਸਾਨ ਆ, ਕਿਉਂਕਿ ਜ਼ਮੀਨਾਂ ਦੇਖੋ ਕਿੰਨੀਆਂ ਕਵਰ ਹੋ ਗਈਆਂ, ਐਕਵਾਇਰ ਹੋ ਗਈਆਂ।